ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਪਹਿਲੀ ਪਾਤਸ਼ਾਹੀ ਚੋਆ ਸਾਹਿਬ। ਇਹ ਗੁਰਦੁਆਰਾ ਸਾਹਿਬ ਜਿਹੜਾ ਉਹ ਰੋਹਤਾਸ ਦੇ ਕਿਲ੍ਹੇ ਦੇ ਬਿਲਕੁਲ ਬਾਹਰ ਵਾਲੇ ਪਾਸੇ ਹੈ। ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਇਸ ਨਗਰ 'ਚ ਪਹੁੰਚੇ ਤੇ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਘਾਟ ਸੀ। ਸੰਗਤ ਨੇ ਆ ਕੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਪਾਣੀ ਦਾ ਬਹੁਤ ਮਸਲਾ ਹੈ। ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਸੰਗਤ ਦੀ ਬੇਨਤੀ ਸੁਣੀ ਤੇ ਮਹਾਰਾਜ ਨੇ ਇੱਥੇ ਆ ਕੇ ਆਪਣਾ ਆਸਾ ਜਿਹੜਾ ਸੀ ਉਹ ਇੱਕ ਪੱਥਰ ਤੇ ਮਾਰਿਆ। ਸੱਚੀ ਸਰਕਾਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਜਗ੍ਹਾ ਤੇ ਇੱਕ ਪੱਥਰ ਦੇ ਉੱਤੇ ਆਪਣਾ ਆਸਾ ਮਾਰਿਆ ਤੇ ਇੱਥੋਂ ਪਾਣੀ ਨਿਕਲ ਆਇਆ। ਅੱਜ ਵੀ ਰੋਹਤਾਸ ਨਗਰ ਦੇ ਵਾਸੀ ਇਸੇ ਜਗ੍ਹਾ ਤੋਂ ਆਪਣੀ ਜ਼ਰੂਰੀਆਤ ਦਾ ਜਿੰਨਾ ਪਾਣੀ ਹੈ ਉਹ ਇਸਤੇਮਾਲ ਕਰਦੇ ਨੇ। ਜਿੱਥੇ ਸੱਚੀ ਸਰਕਾਰ ਗੁਰੂ ਨਾਨਕ ਪਾਤਸ਼ਾਹ ਜੀ ਆ ਕੇ ਬਿਰਾਜਮਾਨ ਹੋਏ, ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਜਗ੍ਹਾ ਤੇ ਇੱਕ ਖੂਬਸੂਰਤ ਵਿਸ਼ਾਲ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾਈ। ਇਸ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਇੰਨੀ ਵਿਸ਼ਾਲ ਤੇ ਖੂਬਸੂਰਤ ਸੀ ਜਿਹਦੀ ਦੂਰ ਦੂਰ ਤੱਕ ਕੋਈ ਮਿਸਾਲ ਨਹੀਂ ਮਿਲਦੀ। ਇਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਕਦੀ ਪ੍ਰਕਾਸ਼ ਹੁੰਦਾ ਸੀ ਔਰ ਇੱਥੇ ਸੰਗਤਾਂ ਦੀਵਾਨ ਸਜਾਉਂਦੀਆਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਨਗਰ ਦੀ ਤਕਦੀਰ ਬਦਲ ਦਿੱਤੀ। ਕਹਿੰਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜੀਆਂ ਇੱਥੇ ਬਰਕਤਾਂ ਵੰਡੀਆਂ, ਉਹਦੀ ਕਰਕੇ ਇਸ ਆਸੇ-ਪਾਸੇ ਸਾਰੀ ਸਿੱਖ ਸੰਗਤ ਜਿਹੜੀ ਹੈ ਉਹ ਫੈਲੀ। ਮਾਤਾ ਸਾਹਿਬ ਕੌਰ ਜੀ ਦਾ ਪ੍ਰਕਾਸ਼ ਸਥਾਨ ਵੀ ਇਸ ਕਿਲ੍ਹੇ ਦੇ ਬਿਲਕੁਲ ਅੰਦਰ ਹੈ, ਜਿੱਥੇ ਕਦੀ ਗੁਰੂ ਨਾਨਕ ਪਾਤਸ਼ਾਹ ਜੀ ਬਿਰਾਜਮਾਨ ਹੋਏ। ਮਹਾਰਾਜਾ ਰਣਜੀਤ ਸਿੰਘ ਨੇ ਨਾ ਸਿਰਫ ਇੱਥੇ ਖੂਬਸੂਰਤ ਗੁਰਦੁਆਰਾ ਸਾਹਿਬ ਦੀ ਤਾਮੀਰ ਕਰਵਾਈ, ਬਲਕਿ ਉਹਦੇ ਨਾਲ ਨਾਲ ਇਸ ਸਾਰੇ ਨਗਰ ਦੀ ਜਿੰਨੀ ਜ਼ਮੀਨ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਕੀਤੀ। ਅੱਜ ਵੀ ਸਿੱਖ ਸੰਗਤ ਜਦੋਂ ਵੀ ਪਾਕਿਸਤਾਨ ਆਂਦੀ ਏ, ਮੈਂ ਕਹਿੰਨਾ ਐਸੇ ਸਥਾਨਾਂ ਤੇ ਜ਼ਰੂਰ ਆਓ ਤਾਂ ਕਿ ਆਉਣ ਵਾਲੀ ਨਸਲ ਨੂੰ ਦੱਸਿਆ ਜਾ ਸਕੇ ਕਿ ਅਸੀਂ ਲਹਿੰਦੇ ਪੰਜਾਬ 'ਚ ਕਿੱਡਾ ਵੱਡਾ ਆਪਣਾ ਇਤਿਹਾਸ ਛੱਡ ਆਏ ਹਾਂ।